ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਨੇ? ਲਓ ਜੀ, ਅੱਜ ਕਰਦੇ ਨਵੇਂ ਬਲੌਗ ਦੀ ਸ਼ੁਰੂਆਤ। ਤੇ ਸਵੇਰੇ ਦੇ ਵੱਜ ਚੁੱਕੇ ਆ 7। ਅੱਜ ਆਪਣੀ ਵੱਢਣੀ ਆ ਜੀਰੀ ਤੇ ਪਾਉਣ ਚੱਲੇ ਆ ਟਰਾਲੀ। ਤੇ ਉਹਦੇ ਬੰਗੇ ਵੰਗੇ ਲਾਉਣ ਵਾਲੇ ਰਹਿੰਦੇ ਨੇ, ਫਿਰ ਉਹ ਲਾਉਣੇ ਆ। ਚਲੋ ਚੱਲੀਏ ਹੁਣ ਆਪਾਂ ਟਰਾਲੀ ਪਾਉਣ। ਲਓ ਜੀ ਮਿੱਤਰੋ, ਆਪਾਂ ਇਹ ਟਰਾਲੀ ਪਾਉਣ ਦੇ ਰਹੇ ਹਾਂ, ਟਰਾਲੀ ਪਾ ਲਈ ਆਪਾਂ ਨੇ। ਤੇ ਇੱਕ ਆਪਣੇ ਪਿੰਡ ਦੀ ਬਹੁਤ ਚੀਜ਼ ਫੇਮਸ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਨੇੜੇ ਤੇੜਿਆਂ ਨੂੰ ਹੋਰ ਵੀ। ਆ ਜਿਹੜਾ ਤਖਤ ਹਜ਼ਾਰਾ, ਇਹ ਆਪਣੇ ਪਿੰਡ ਆ ਵੀਰੇ। ਆ ਦੇਖ, ਔਰ ਆਪਾਂ ਟਰਾਲੀ ਪਾਉਣ ਆਏ ਤੇ ਅੱਜ ਆਪਾਂ ਨੇ ਅੱਜ ਤੱਕ ਕਦੇ ਕਵਰ ਨਹੀਂ ਕਰਿਆ ਇਹ। ਔਰ ਇਹ ਬਹੁਤ ਫੋਟੋ ਸ਼ੂਟ ਲੱਲਾ ਭੱਬਾ ਹੁੰਦਾ ਹਨਾ, ਤੇ ਆਪਣੇ ਪਿੰਡ ਆ ਇਹ। ਆ ਦੇਖੋ ਸਾਰਾ, ਤੁਹਾਨੂੰ ਮੂਹਰੋਂ ਵੀ ਦਿਖਾਉਣਾ। ਆਹ ਝੌਂਪੜੀਆਂ ਝੂਪੜੀਆਂ ਬਣੀਆਂ ਵੀ ਆ ਦੇਖੋ ਸਾਰੀਆਂ। ਫੋਟੋ ਸ਼ੂਟ ਲੋਕੇਸ਼ਨ ਆ, ਵੀਡੀਓ ਵੂਡੀਓ ਫਿਲਮਾਂ ਵੀ ਬਣੀਆਂ ਨੇ ਉਰੇ। ਵਧੀਆ ਪ੍ਰੋਗਰਾਮ ਕਰਿਆ ਹੋਇਆ। ਤੁਹਾਨੂੰ ਕਦੇ ਅੰਦਰੋਂ ਵੀ ਦਿਖਾਊਂਗਾ ਕਦੇ ਇੱਕ ਵਾਰ ਆ ਕੇ। ਯਾਰ ਕੱਚੇ ਘਰ ਨੇ ਹਨਾ, ਸਾਰਾ ਜਿਵੇਂ ਪੁਰਾਣਾ ਆਪਣਾ ਹੁੰਦਾ ਸੀ ਹਨਾ, ਚੁਬਾਰੇ ਚਬੂਰੇ, ਦਲਾਨ ਹਨਾ, ਸਾਰਾ ਕੁਝ ਬਣਾਇਆ ਬਾਈ ਦਾ, ਆਪਣੇ ਮਿੱਤਰ ਦਾ ਹੀ ਆ। ਤੇ ਇੱਕ ਦਿਨ ਆ ਕੇ ਆਪਾਂ ਅੰਦਰੋਂ ਪੂਰੀ ਕਵਰੇਜ ਕਰ ਲਾਂਗੇ ਜੀ। ਆਹ ਵੇਖੋ। ਅੰਦਰੋਂ ਘਰ ਘੁਰ ਜੇ ਉਹ ਸਾਰਾ ਕੁਝ ਬਣਿਆ ਪਿਆ। ਇੱਧਰੋਂ ਥੋੜਾ ਸੂਰਜ ਪੈਂਦਾ, ਇਹਨਾਂ ਨੇ ਕਦੇ ਇੱਕ ਦਿਨ ਸਪੈਸ਼ਲ ਆਉਂਗਾ ਨਾ, ਤੁਹਾਨੂੰ ਦਿਖਾ ਕੇ ਲੈ ਕੇ ਜਾਊਂ ਸਾਰਾ। ਉਰੇ ਗਿੱਪੀ ਗਰੇਵਾਲ ਦੀ ਫਿਲਮ ਵੀ ਸ਼ੂਟ ਸਟਾਰਟ ਹੋਈ ਸੀ ਉਰੇ। ਲਓ ਜੀ, ਮਸ਼ੀਨ ਆ ਗਈ ਆ, ਚੱਲਦੇ ਆਪਾਂ ਮੋਟਰ ਤੇ ਪਲਟਨ ਲੈ ਕੇ ਆਪਣੇ ਦੋਵੇਂ ਭਈਆਂ ਨੂੰ। ਇੱਧਰ ਉਹਦਾ ਜਨਰੇਟਰ ਦਾ ਹੋ ਗਿਆ ਤੇਲ ਖਤਮ, ਇਹ ਵੀ ਬਹੁਤ ਦਿੱਕਤ ਆਉਂਦੀ ਆ। ਅੱਧਾ ਕੁ ਪਾਇਓ ਓਏ, ਜ਼ਿਆਦਾ ਨਾ ਪਾ ਲਿਓ, ਅੱਧਾ ਕੁ ਰੱਖ ਲਓ, ਟਰੈਕਟਰ 'ਚ ਪਾਵਾਂਗੇ ਮਾੜਾ ਜਿਹਾ। ਬਹੁਤ ਹੋਊ। ਪੰਪ ਨਾਲ ਚਕਾ ਦੀ ਹੁਣ ਇਹਨੂੰ ਤੇਲ ਪਹਿਲਾਂ। ਹੈਂ?
ਐ ਤਾਂ ਮੌਕਾ ਸਾਂਭ ਲਿਆ ਨੇ।
ਕਿਉਂ?
ਹਵਾ ਨਹੀਂ ਚੱਲਦੀ।
ਅੱਛਾ, ਬਚ ਗਿਆ। ਚਲ ਚਲਾਓ ਇਹਨੂੰ ਫਿਰ। ਰਮੇਸ਼, ਦਾਤੀ ਚੱਕ ਲਓ ਇੱਕ, ਹੁਣ ਚੱਕ ਲਈ, ਤੂੰ ਚੱਕ ਲੈ ਉਹ ਕਰਕੇ।
ਟਰੈਕਟਰ ਕੋਲ ਲੈ ਕੇ ਚੱਲ।
ਟਰੈਕਟਰ ਤਾਂ ਫੇਰ ਪਾ ਲਾਂਗੇ, ਤੂੰ ਛੱਡ ਖੜਾ, ਇਹਨੂੰ ਚਲਾ ਦੇ ਤੂੰ।
ਲੱਗਦੇ ਹੱਥ ਹੀ ਨਿਬੇੜ ਦਿੰਦੇ ਆ।
ਓ ਯਾਰ, ਤੂੰ ਪਾ ਦੇ, ਫੇਰ ਪਾ ਲਾਂਗੇ, ਉਰੀ ਆਊ ਟਰੈਕਟਰ, ਉੱਥੇ ਇੰਨਾ ਕਿੰਨਾ ਕੰਮ ਇੰਨਾ ਕੁ ਹੈਗਾ ਉੱਥੇ। ਚਲੋ। ਇੱਧਰ ਕਿੱਧਰ ਨੂੰ ਲੈ ਉੱਤੋਂ? ਹੈਂ? ਜਾਣਾ ਤਾਂ ਮੋਟਰ ਤੇ ਆ।
ਲਓ ਜੀ, ਆਪਾਂ ਤਾਂ ਆ ਗਏ ਆਪਣੀ ਮੋਟਰ ਤੇ, ਤੇ ਕੰਬਾਈਨ ਹਜੇ ਤੱਕ ਪਹੁੰਚੀ ਨਹੀਂ, ਤੋਂ ਮਤਲਬ 5-10 ਮਿੰਟ ਤੱਕ ਪਹੁੰਚ ਜੂ ਨਾ, ਆਪਣੇ ਭਈਏ ਪਹੁੰਚੇ ਨੇ ਤੇ ਫਿਰ ਕਰਦੇ ਹਾਂ ਕਟਾਈ। ਉਹ ਮੌਸਮ ਵੀ ਅੱਜ ਸ਼ਾਮ ਨੂੰ ਐ ਦੱਸਦੇ ਨੇ ਵੀ ਖਰਾਬ ਆ, ਮੈਨੂੰ ਐ ਪਹਿਲਾਂ ਪਹਿਲਾਂ ਵੱਢੀ ਜਾਵੇ। ਥੋੜਾ ਥਾਂ ਆਪਣਾ ਨੀਵਾਂ ਇਹ, ਤੇ ਇੱਥੇ ਸਤਿ ਸ੍ਰੀ ਅਕਾਲ ਹੋ, ਇੱਥੇ ਪਾਣੀ ਸਾਰਾ ਆਉਂਦਾ ਦੁਆਲਿਓਂ, ਫਿਰ ਇਹ ਵੱਢੀ ਵੀ ਨੀ ਜਾਣੀ 15 ਕੋਈ ਫੋਨ ਜੀਰੀ ਲੱਗੀ ਵੀ ਆ। ਚਲੋ ਆ ਜਾਂਦੀ ਕੰਬਾਈਨ, ਫਿਰ ਦੇਖਦੇ ਹਾਂ ਕੀ ਬਣਦਾ। ਪਰਮਾਤਮਾ ਦੀ ਕਿਰਪਾ ਨਾਲ ਹੁਣ ਲੱਗ ਜਾਣਾ ਕੱਟ। ਚਲੋ ਜੀ ਚਲੋ, ਵਾਹਿਗੁਰੂ ਵਾਹਿਗੁਰੂ ਕਿਰਪਾ। ਆ ਇੱਕ ਦਿਨ ਨਾ ਦੇਖ ਲਾ ਹਨੇਰੀ ਤੂੰ ਕਿੰਨੀ ਚੱਲੀ ਦੀ ਹਲਦੀ ਵਾਲੀ।
ਹਾਂ, ਆ ਹੁਣ ਜਿਹੜਾ ਵਿਚਾਰਲਾ ਵਿਚਾਰਲਾ ਮੇਲ ਜਾ ਇਹਦੇ ਵਿੱਚ ਜ਼ਿਆਦੇ ਆ, ਪਹਿਲਾਂ ਠੀਕ।
ਹਾਂ, ਜਾਂ ਪਛੇਤੀਆਂ ਜੀ ਵਧੀਆ ਨਿਕਲੂ ਹਲਦੀ ਐਤਕੀ।
ਹਾਂ, ਪਛੇਤੀਆਂ ਚ, ਅਗੇਤੀਆਂ ਚ ਨਹੀਂ ਹੈਗੀ ਹੁਣ ਪਛੇਤੀਆਂ ਚ।
ਹਾਂ
ਅੱਜ ਹੁਣ ਆ ਇਹ ਦਿਖਾ ਦਿਖਾ। ਇਹ ਹੁਣ ਐਡੂ ਪੂਰਾ ਪਿੱਛੇ ਲਾਓ ਲੋਕ
ਹਾਂ, ਇਹ ਜਮ ਹਾਂ ਉਹ ਚ ਆ ਜੂਗੀ, ਇਹਦਾ ਪੂਰੀ ਵਧੀਆ ਇੱਕ ਨੰਬਰ ਖੜੀ।
ਸਾਡੇ ਜੋ ਉਹ ਸਾਡੇ ਜੋ ਹੈਗੀ।
ਹਾਂ ਉਹ ਚੰਗੀ ਹੈਗੀ ਆ।
ਇੱਥੇ ਕੋਈ ਦੱਸਣਾ ਨਹੀਂ ਚੌਲ ਤਾਂ
ਨਾ ਠੀਕ ਆ, ਇਹਦੇ ਚ ਨਹੀਂ ਆਉਂਦੇ ਹੈਗੇ ਚੌਲ।
ਲਓ ਜੀ, ਪਹਿਲੇ ਕੋਪੇ ਦੀ ਹੋ ਗਈ ਤਿਆਰੀ, ਦੇਖਦੇ ਹਾਂ ਹੁਣ ਆਪਾਂ ਨਾ ਵੀ ਕਿੰਨੀ ਕੁ ਨਿਕਲਦੀ ਆ ਤੇ ਕਿੱਦਾਂ ਦਾ ਰੰਗ ਬਣਨਾ ਆਉਂਦਾ, ਉਹ ਲੱਗ ਜੂ ਆਪਾਂ ਨੂੰ ਪਤਾ। ਹੁਣ ਆ ਰਹੀ ਆ ਹਲਦੀ ਦਾ ਬਹੁਤ ਆ, ਦੇਖੋ ਉੱਪਰ ਜਿਹੜੀ ਆਪਾਂ ਅੱਗੇ ਦੇ ਹਲਦੀ ਹਨੇਰੀ ਨੂੰ ਆਦੀ ਪਤਾ ਹੁਣ ਨਾ ਉੜ ਗਈ ਆ, ਇੰਨੀ ਹੁਣ ਲੱਗ ਨਹੀਂ ਰਹੀ ਹਲਦੀ, ਪਤਾ ਨਹੀਂ ਕੀ ਗੱਲ ਆ, ਖਾਣੀ ਹਵਾ ਨਾਲ ਉੜੀ ਆ ਰਹੀ ਆ, ਸਮਝ ਤੋਂ ਬਾਹਰ ਆ ਗੱਲ।
ਜੀਰੀ ਤਾਂ ਆਪਣੀ ਸਾਫ਼ ਆ ਰਹੀ ਆ, ਪਰਮਾਤਮਾ ਦੀ ਕਿਰਪਾ ਨਾਲ ਇੰਨੀ ਹਲਦੀ ਨਹੀਂ ਹੈਗੀ। ਜੀਰੀ ਠੀਕ ਆ, ਵਧੀਆ ਸਾਫ਼ ਆ। ਛੋਟੂ ਇੰਸਪੈਕਟਰ ਚੈੱਕ ਕਰਦਾ ਬਣ, ਕਿਵੇਂ ਆ ਛੋਟੂ? ਠੀਕ ਆ? ਛੋਟੂ ਨੇ ਭਾਈ ਪਾਸ ਕਰਤੀ, ਕਹਿੰਦਾ ਵਧੀਆ ਜੀਰੀ ਹੈ। ਹੁਣ ਉਹ ਇੱਕ ਉੱਪਰਲਾ ਵਾਢਾ ਆਪਣਾ, ਇੱਕ ਆ ਨੀਚੇ ਵਾਲਾ ਵਾ, ਅੱਜ ਦੋ ਹੀ ਨੇ ਉਧਰਲੀ, ਫਿਰ ਆਪਾਂ 5-4 ਦਿਨ ਠਹਿਰ ਕੇ ਅੜਕ ਕੇ ਵੱਢਾਂਗੇ। ਤੇ ਉਹ ਥੋੜੀ ਇਹਦੋਂ ਲੇਟ ਆ ਜੀਰੀ, ਤਿਆਰ ਆਪਾਂ ਇਕੱਠੀ ਹੋ ਕਰ ਲਾਂਗੇ ਜ਼ਮੀਨ ਸਾਰੀ ਉਹ। ਹੁਣ ਇਹਨੂੰ ਤਿਆਰ ਕਰ ਲਾਂਗੇ, ਫਿਰ ਉਹਨੂੰ ਫਿਰ ਬਾਅਦ ਚ ਉਹਨੂੰ ਕਰ ਲਾਂਗੇ ਨਾ। ਤੁਹਾਨੂੰ ਇੱਕ ਗੱਲ ਵੀ ਹੋਰ ਦੱਸਾਂ ਹਾਸੀ ਵਾਲੀ ਹੈ ਨਾ, ਜਿਵੇਂ ਹੁਣ ਕੰਬਾਈਨ ਆਪਣੇ ਚੱਲਦੀ ਆ ਨਾ, ਤਾਂ ਆਪਾਂ ਹੁਣ ਇੱਥੇ ਘੋਪੇ ਗਿਣੀ ਜਾਵਾਂਗੇ ਪਹਿਲਾਂ, ਘੋਪਿਆਂ ਤੋਂ ਬਾਅਦ ਗਿਣੀ ਜਾਵਾਂਗੇ, ਫਿਰ ਪੁੱਛੀ ਜਾਵਾਂਗੇ ਲੋਕਾਂ ਨੂੰ ਵੀ ਆਹ ਕਿੰਨਾ ਕੁ ਹੋ ਜੂ ਯਾਰ, ਹੋ ਜੂ ਇੰਨੇ ਕੁਆਂਟਲ। ਅਸਲ ਤਾਂ ਵੀਰੇ ਕੰਡੇ ਤੇ ਜਾ ਕੇ ਪਤਾ ਲੱਗਦਾ, ਪਰ ਮਨ ਨਹੀਂ ਖੜਦਾ। ਹਰ ਇੱਕ ਵਾਰ ਦਾ ਕੰਮ, ਹਰ ਇੱਕ ਵਾਰ ਜਦ ਕੋਈ ਫਸਲ ਬਣਾਉਂਦੇ ਆ ਕਰਦੇ ਆ, ਹਰ ਇੱਕ ਵਾਰ ਦਾ ਇਹੀ ਕੰਮ ਹੁੰਦਾ, ਹਾਏ ਘੋਪਾ ਭਰ ਜੇ, ਫੁੱਲ ਹੋ ਜੂ, ਕਿੰਨੇ ਦਾ ਘੋਪਾ ਵੀਰੇ ਪਤਾ ਹੁੰਦਾ ਵੀ ਇੰਨੇ ਕੁ ਦਾ ਘੋਪਾ ਇੰਨਾ ਕੁ ਨਿਕਲੂਗਾ, ਇੰਨਾ ਕੁ ਉਹ ਆ ਹਨਾ। ਪਹਿਲਾਂ ਕਿਹੜਾ ਹੀ ਦੱਸ ਦਿੰਦਾ ਵਾ ਅਗਲਾ ਮਸ਼ੀਨ ਦਾ ਵੀ ਕਿੱਦਾਂ ਦੀ ਫਸਲ ਨਿਕਲ ਰਹੀ ਆ ਹਨਾ ਇਹ। ਪਰ ਫਿਰ ਵੀ ਮਨ ਨਹੀਂ ਖੜਦਾ, ਆਸ ਤਾਂ ਹਰ ਇੱਕ ਨੂੰ ਹੁੰਦੀ ਆ ਨਾ ਵੀ ਵੱਧ ਨਿਕਲਿਆ ਵੀ ਯਾਰ ਇੰਨਾ, ਪਰ ਜਿੱਥੇ ਪ੍ਰਮਾਤਮਾ ਨੇ ਰੱਖਣਾ ਨਾ, ਦੇਖਾਂਗੇ ਐਤਕੀ ਵੀ ਕੀ ਬਣਦਾ ਨਾ ਅੱਗੇ। ਔਰ ਉਹਦਾ ਇੰਨੀ ਕੁ ਰਹਿ ਗਈ ਆ ਜੀਰੀ ਆ। ਹਾਂ ਵੀ
ਕੀ ਦੱਸਾਂ,
ਲੱਗ ਜੂ ਪਤਾ ਕਿਆ ਕੰਡੇ ਤੇ ਜਾ ਕੇ ਇਹ ਕੀ ਵਾ ਵਿਕਦੀ ਹੈ,
ਜਾਂ ਤਾਂ ਇਹਨੂੰ ਰੱਬ ਜਾਣਦਾ ਜਾਂ ਆੜਤੀ ਜਾਣਦੇ ਨੇ, ਹੋਰ ਕੋਈ ਨਹੀਂ ਜਾਣਦਾ।
ਵੀ ਕੀ ਬਣੂਗਾ। ਵੈਸੇ ਦੇਖੋ ਕੀ ਬਣਦਾ, ਥੋੜੀ ਹੋ ਰਹਿ ਗਈ ਹੁਣ, ਉੱਪਰਲਾ ਘੇਰੇ ਜਾਊਗੀ ਜਿਵੇਂ। ਉਹ ਬਈਆ ਦੇਖੀ, ਉਹ ਉੱਥੇ ਆਰਾਮ ਨਾਲ ਬੈਠੇ ਸਾਹਮਣੇ ਦੇ।
ਓ ਭੈਣ ਦਾ ਯਾਰੋ, ਇੱਧਰ ਆ ਜਾਓ। ਰਮੇਸ਼, ਮੈਂ ਉੱਥੇ ਖੜ ਗਿਆ, ਰਮੇਸ਼ ਨਾਲ ਦੀ ਨਾਲ ਹੀ ਆ ਗਿਆ ਮੇਰੇ ਸਾਹ ਦਾ ਪੁਰਾਣੀ ਮਿੱਟੀ ਵਾਂਗੂ ਮੈਂ ਨਾਲ ਹੀ।
ਐਕਣ ਇਹਦਾ ਬਹੁਤ ਉਹ ਆ।
ਕੰਮ ਚੋਰ ਆ ਸਾਲਾ।
ਲਓ ਜੀ, ਆਪਣਾ ਇੱਧਰਲਾ ਖੱਤਾ ਤਾਂ ਹੋ ਗਿਆ ਨਿੱਲ, ਤੇ ਹੁਣ ਚੱਲਦੇ ਆ ਉੱਪਰਲੇ ਘਰੇ। ਇਹ ਚੋਂ ਆਪਣੇ ਫੁੱਲ ਤਿੰਨ ਕੋਪੇ ਪੈਣ ਫੁੱਲ ਹੋ ਕੇ ਪੈ ਗਏ। ਟਰਾਲੀ ਵੱਡੀ ਆ, ਲੱਗ ਜੂ ਪਤਾ ਵੀ ਕਿੰਨਾ ਕੁ ਪੈਂਦਾ, ਕਿੰਨਾ ਕੁ ਨਿਕਲਦੀ ਆ ਹਨਾ ਐਕਚੁਅਲੀ। ਪਰ ਆਪਾਂ ਨੂੰ ਦੇਖਣ ਨੂੰ ਘੱਟ ਹੀ ਲੱਗਦੀ ਆ ਵੀ ਇੱਕ ਅੱਧੇ ਇੱਕ ਕੋਪਾ ਘੱਟ ਲੱਗਦਾ ਮੈਨੂੰ। ਬਾਕੀ ਤੁਲਾਈ ਤੇ ਪਤਾ ਲੱਗ ਜੂ, ਹੁਣ ਉੱਪਰ ਜਾਂਦੀ ਆ ਮਸ਼ੀਨ, ਉੱਪਰ ਲੱਗ ਜੂ ਪਤਾ।
ਲਓ ਵੀ ਇੱਧਰਲੀ ਜੀਰੀ ਵਧੀਆ, ਥੋੜ੍ਹੀ ਜਿਹੀ ਸੁੱਕ ਗਈ ਜ਼ਿਆਦੇ ਇਹ ਜੀਰੀ। ਥੋੜ੍ਹਾ ਤਾਂ ਟੋਟਾ ਵੀ ਆਉਣ ਲੱਗਾ, ਥੋੜ੍ਹਾ ਛੱਲੜ ਵੀ ਇਹਦਾ ਲਹਿਣ ਲੱਗਾ, ਕਿਉਂਕਿ ਚੜ੍ਹ ਜ਼ਿਆਦੇ ਗਈ। ਉਹ ਥੱਲੇਲੇ ਖੇਤ ਨਰਮ ਤੀ ਜ਼ਿਆਦਾ, ਤਾਂ ਕਰਕੇ ਆਹ ਜੀਰੀ ਥੋੜ੍ਹੀ ਚੜ੍ਹ ਗਈ ਆਪਣੀ। ਤੁਹਾਨੂੰ ਦਿਖਾਉਣਾ, ਇਹ ਥੋੜ੍ਹਾ ਜਿਹਾ ਨਾ ਦੇਖੋ ਦਾਣਾ ਜਿਹਾ ਆ ਰਿਹਾ ਨਾ, ਟੋਟਾ ਵੀ ਕਰ ਰਿਹਾ ਮਾੜਾ ਮਾੜਾ। ਚਲੋ ਉਹਦੇ ਕਰਕੇ ਨਾ ਆਪਾਂ ਨੂੰ ਸਵੇਰੇ ਉਹ ਕਰਨੀ ਪੈ ਗਈ। ਇਹ ਹਫਤਾ ਜੀਰੀ, ਆਹ ਜੀਰੀ ਖੜਾਉਣਾ ਪੈ ਗਈ, ਨਹੀਂ ਹਫਤਾ ਪਹਿਲਾਂ ਵੱਢੀ ਜਾਣੀ ਤੇ ਉੱਪਰਲੀ ਜੀਰੀ। ਇਹ ਲੱਗੇ ਦੇਖ ਲਓ 2-4 ਦਿਨ ਦਾ ਹੀ ਫਰਕ ਆ, ਇਹ 2-4 ਦਿਨ ਦਾ ਹੀ ਫਰਕ ਆ ਉਹ ਚੀਜ਼ ਦਾ, ਆਹ ਚੀਜ਼ ਦਾ। ਪਰ ਪਕਾਵੇਂ 'ਚ ਫਰਕ ਪੈ ਗਿਆ। ਪਕਾਵੇਂ 'ਚ ਉਹ ਲਗਭਗ ਤੁਸੀਂ ਐ ਮੰਨ ਲਓ ਵੀ ਇਹਦੇ ਨਾਲੋਂ ਹਫਤਾ ਲੇਟ ਆਈ ਆ ਉਹ ਜੀਰੀ, ਹਫਤਾ 'ਚ ਇੰਨਾ ਫਰਕ ਪੈ ਗਿਆ।
ਫਰਕ ਵੀ 2 ਦਿਨਾਂ ਦਾ ਸੀ।
ਹਾਂ, 2 ਦਿਨ ਦਾ ਫਰਕ ਸੀ। ਚਲੋ।
2 ਦਿਨ ਤੋਂ ਬਾਅਦ ਉਹ ਵੀ ਨਹੀਂ ਸੀ।
ਆਹ ਦੇਖੋ ਇੱਧਰ ਆਪਣੀ ਮੱਕੀ ਖੜੀ ਆ, ਆਹ 3 ਕਿੱਲੇ, ਕਿੱਲਾ ਉੱਪਰ। ਇਹ ਵੀ 30 ਤੱਕ ਐਨ ਬਣ ਜੂ ਮੱਕੀ। ਅੱਜ ਇਹਨਾਂ ਨੂੰ ਪਾਣੀ ਛੱਡ ਦਾਂਗੇ ਹੁਣ। ਆਹ ਜੀਰੀ ਕਰਕੇ ਆਪਾਂ ਪਾਣੀ ਨੂੰ ਖੜੇ ਤੇ ਇਹ ਵੀ ਐਨ ਪੂਰੀ ਵਧੀਆ ਜੀਰੀ ਮੱਕੀ ਹੋ ਗਈ ਆਪਣੀ, ਟੋਏ ਭਰ ਜਾਣਗੇ ਐਨ ਵਧੀਆ ਇਹਦੇ ਨਾਲ। ਲਓ ਜੀ, ਜੀਰੀ ਜੂਰੀ ਆਪਾਂ ਵੱਢ ਲਈ, ਟਰਾਲੀ ਲਗਭਗ ਭਰ ਗਈ, ਦੋ ਘੋਪੇ ਹੋਰ ਪੈਂਦੇ ਤੇ। ਹੁਣ ਸਾਨੂੰ ਟਰਾਲੀ ਦਾ ਕੋਈ ਆਈਡੀਆ ਨਹੀਂ ਕਿੰਨੇ ਚ ਪੈਂਦੇ ਨੇ ਕਿੰਨੇ ਨਹੀਂ। ਤੇ ਹੁਣ ਕੱਲ੍ਹ ਨੂੰ ਮੰਡੀ ਜਾ ਕੇ ਕੰਡਾ ਹੀ ਦੱਸੂ ਇਹ ਵੀ ਕੀ ਬਣਦਾ। ਤੇ ਇਹਦੇ ਨਾਲ ਹੀ ਅੱਜ ਤੱਕ ਕਰਦੇ ਹਾਂ ਬਲੌਗ ਐਂਡ, ਮਿਲਦੇ ਹਾਂ ਨੈਕਸਟ ਵੀਡੀਓ 'ਚ।